ਸਰਹੱਦੀ ਕਸਬਾ ਦੁਰੰਗਲਾ ਦੇ ਵਿੱਚ ਚੋਰਾਂ ਨੇ ਦੇਰ ਰਾਤੀ ਘੰਟੇ ਦੇ ਅੰਦਰ ਅੰਦਰ ਹੀ ਲਗਭਗ 11 ਦੁਕਾਨਾਂ ਦੇ ਤਾਲੇ ਤੋੜ ਦਿੱਤੇ ਜਿਸ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਚੋਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਹੋਈ ਜਿਸ ਨੇ ਦੱਸਿਆ ਕਿ ਜਦੋਂ ਸਵੇਰੇ ਆਪਣੇ ਦੁਕਾਨ ਤੇ ਕੰਮ ਕਰਨ ਲਈ ਪਹੁੰਚ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਦੁਕਾਨਾਂ ਦੇ ਬਾਹਰ ਸਮਾਨ ਪਿਆ ਹੋਇਆ ਸੀ ਜਿਸ ਦੀ ਜਾਣਕਾਰੀ ਦੁਕਾਨਦਾਰਾਂ ਦੇ ਘਰ ਜਾ ਕੇ ਦਿੱਤੀ ਗਈ ਦੁਕਾਨਦਾਰ ਇਕੱਠੇ ਹੋਏ ਪੁਲਿਸ ਨੂੰ ਸੂਚਿਤ ਕੀਤਾ ਗਿਆ ਮੌਕੇ ਤੇ ਪੁਲਿਸ ਵੀ ਪਹੁੰਚੀ ਉੱਥੇ ਹੀ ਵਕਤ ਕੈਮਰਾ ਦੀ ਚੋਰਾ ਦੇ ਬਜ਼ਾਰਾਂ ਵਿੱਚ ਘੁੰਮਦੇ ਅਤੇ ਦੁਕਾਨ ਵਿੱਚ ਚੋਰੀ ਕਰਦੇ ਤਸਵੀਰਾਂ ਵੀ ਕੈਚ ਹੋ ਗਈਆਂ ਚੋਰ ਇੱਕ ਘੰਟੇ ਦੇ ਅੰਦਰ ਅੰਦਰ 11 ਦੁਕਾਨਾਂ ਦੇ ਤਾਲੇ ਤੋੜ ਕੇ ਮੌਕੇ ਤੇ ਫਰਾਰ ਹੋ ਗਏ ਇਹ ਕੋਈ ਪਹਿਲੀ ਘਟਨਾ ਨਹੀਂ ਇਸ ਤੋਂ ਪਹਿਲਾਂ ਵੀ ਕਸਬਾ ਦੁਰੰਗਲਾ ਚ ਕਈ ਵਾਰ ਦੁਕਾਨਾਂ ਤੇ ਚੋਰੀ ਹੋ ਚੁੱਕੀ ਹੈ ਕੱਈ ਨਾਮ ਹੈ ਸਾਹਿਬ ਟੇਸਟਰ ਘਟਣਾਈ ਆ ਜੀ ਸਾਢੇ 3 ਵਜੇ ਟਾਈਮ ਹੀ ਸਾਡੇ ਘਰ ਕੇ ਆਏ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਦੰਦਾ ਹੋਈਦਾ ਦੁਕਾਨ ਦੇ ਕਾਲੇ ਟੁੱਟੇ ਰਿਆ ਘਟੋ ਘਟੇ 11 12 ਦਕਾਨਾਂ ਕਾਲੇ ਟੁੱਟੇ ਰਿਆ 11 12 ਦਕਾਨਾਂ 11 12 ਦਕਾਨਾਂ ਕਾਲੇ ਇਹ ਘਟਣਾ ਕੋ 3 ਕਿ ਬਜੇ ਘਟਣਾ ਹੈ ਜੀ ਸਵੇਰੇ 3 ਵਜੇ ਜੀ ਹਾਂ ਜੀ ਕੀ ਨੁਕਸਾਨ ਕੀ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਈਆਂ ਉਹ ਲੈ ਗਈ ਜੀ ਸਾਰੀਆਂ ਇਹ ਕੀ ਉਹ ਕੋਡ ਕਾਲੇ ਤੋਂ ਤੋੜ ਕੇ ਤਾਰੇ ਹੰਦੀ ਸਭ ਸਾਰੇ 11 12 ਦੁਕਾਨਾਂ ਤਾਰੇ ਤੋੜ ਦੇ ਨੇ ਇਹਦਾ ਦੀ ਫਰਾਏ ਪੁਲਿਸ ਉਹਨੇ ਹਾਂ ਜੀ ਉਹ ਫੋਨ ਕੀਤਾ ਸੀ ਤੇ ਉਹ ਆਈ ਹੀ ਉਹ ਕਾਰਵਾਈ ਕਰਕੇ ਚਲ ਗਈ ਆ ਜੀ ਤੇ ਹੁਣ ਜੇ ਤੁਸੀਂ ਇੱਕੋ ਰਾਤ 11 12 ਦੁਕਾਨਾਂ ਤੋੜਦੇ ਹੋ ਨਾ ਨੋਆ ਸੈ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਵਾਸਤੇ ਚਾਹੀਦਾ ਜੀ ਹਾਂ ਜੀ ਹਾਈ ਇਹ ਜਿਹੜੇ ਰਾਤ ਦੀ ਘਟਨਾ ਹੈ ਜੀ ਇਹ ਹੋਈ ਹੈ ਕੋਈ ਤੇ ਲੈ ਕੇ 3 ਵਜੇ ਤੱਕ ਜੀ ਸਬਜ਼ੀਆਂ ਕੰਮ ਕਰਨਾ ਦਰੰਗਲੇ ਜੱਸੀ ਸਬਜ਼ੀ ਵਾਲਾ ਸਾਡੇ ਬਾਜ਼ਾਰ ਦੇ ਵਿੱਚ ਮੇਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ ਇੱਕੋ ਵਿੱਚ ਲੈ ਕੇ 3 ਵਜੇ ਤੱਕ ਤੋੜੀਆਂ ਹੀ ਆ ਜਿਨ੍ਹਾਂ ਕਾਲੇ ਤੋੜੇ ਗਏ ਆ ਉਹਦੇ ਵਿੱਚ ਨਕਦੀ ਨੁਕਸਾਨ ਮਲ ਸਮਾਨ ਲੈ ਗਏ ਆ ਨਕਦੀ ਕੈਸ਼ ਫਰਿਆ ਦੇ ਚੋਂ ਕੱਢ ਗਏ ਅਸੀਂ ਤੇ ਪ੍ਰਸ਼ਾਸਨ ਅੱਗੇ ਆਉ ਗਾਂਗੇ ਰਾਤ ਨੂੰ ਜਰੂਰ ਇੱਥੇ ਨਾਕਬੰਦੀ ਨਹੀਂ ਚੇਦੀ ਆ ਜਾਂ ਦਸਤ ਕਰਨੀ ਚੇਦੀ ਆ ਲੁਟੇਰੇ ਜਿਹੜੇ ਆ ਇਹਨਾਂ ਨੂੰ ਫੜਨਾ ਚਾਹੀਦਾ ਕਿਸ ਤਰੀਕੇ ਨਾਲ ਇਹਨਾਂ ਨੂੰ ਜਰੂਰ ਆਪਣੇ ਸੰਗੇਵ ਜਿਲ੍ਹਿਆ ਨਾਲ ਜਾਇਦਾ ਤੇ ਜੇ ਵੀਨਾ ਸੇਫਟੀ ਜਰੂਰ ਚਾਹੀਦੀ ਆਇਆ ਕਰਨਾ ਘਰੋਂ ਆਇਆ 6:30 ਵਜੇ ਨਾਲ ਲੈ ਕੇ ਟਾਰਚ ਲਾ ਬੱਡੇ ਲਈ ਨਾ ਇੱਥੇ ਆਇਆ ਤੇ ਮੈਂ ਟਾਈਮ 6:00 ਵਜੇ ਦਾ ਟਾਈਮ 6:30 ਵਜੇ ਦਾ ਹਾਂਜੀ ਤੇ ਮੈਂ ਉੱਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਛੋਲੇ ਖੁੱਲ ਗਿਆ ਅੱਜ ਭਾਪੇ ਮੈਂ ਕੀ ਗੱਲ ਮੈਂ ਗਾੜੀ ਆਇਆ ਤੇ ਸਮਾਨ ਖਿੰਡਰੇ ਦਾ ਸਾਰਾ ਹੀ ਪਿਆਗਾ ਖਿੰਡਰੇ ਦਾ ਜਿਹੜਾ ਮੈਂ ਵੇਖਿਆ ਤੇ ਬਾਦੇ ਵਿੱਚ ਮੈਂ ਘਰੋਂ ਦੋ ਵੇ ਆਇਆ ਮੈਨੂੰ ਮੈਂ ਜਾ ਕੇ ਤਲਾਹ ਦਵਾ ਜਾ ਕੇ ਵੀ ਇਹ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ ਤੇ ਗਾੜੀ ਗਿਆ ਤੇ ਗਾੜੀ ਪਹਾੜ ਪਾਨਾਂ ਵਾਲੀ ਦੇਵਜੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਰ ਕੇ ਮੈਨਾਂ ਨੂੰ ਇੱਥੇ ਲਿਆਂਦਾ ਲਿਆਂਦਾ ਇਹਨਾਂ ਨੂੰ ਆ ਕੇ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਜਾਇਆ ਤੇ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਕੀ ਦੀ ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਦੋ ਤਿੰਨ ਦੁਕਾਨ ਤੇ ਇੱਕ ਮਹਾਤਮਾ ਦੀ ਖੁੱਲੀ ਜਾਤੇ 2 ਆ ਤੇ 4 ਦਿਨ ਆਇਆ ਮੈਂ ਵਿਕੀ ਜਾਂ ਨਹੀਂ ਬਾਕੀ ਇੱਧਰ ਵੀ ਇਹ ਬਹੁਤ ਮੰਦਪਾਗੀ ਘਟਨਾ ਹੋਈ ਆ ਜਿਹੜੀ ਮੇਨ ਮੁਜਾਰ ਦਰੰਗਲਾ ਦੇ ਵਿੱਚ 11 12 ਦੁਕਾਨਾਂ ਦੇ ਕਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਹੈ ਗੱਲ ਆ ਵੀ ਦਰੰਗਲਾ ਥਾਣਾ ਜੋ ਹਥੋ ਸਿਰਫ ਖਿੱਚ ਕੇ 1.5 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਚਾਮ ਡਿਪਾਰਟਮੈਂਟ ਸੁੱਤਾ ਵਿਆ ਡਿਪਾਰਟਮੈਂਟ ਬੋਧਾ ਨਹੀਂ ਕੰਸਗਾ ਮੈਂ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਜ਼ਾਰ ਦੇ ਵਿੱਚ ਗਸ਼ਟ ਕਰਦਾ। ਗਸ਼ਟ ਕਰਦਾ। ਬੋਖਦੀ ਇਹ ਗੱਲ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਹੁੰਦਾ ਨੁਕਸਾਨ ਕਰਕੇ ਉਹ ਵੀ ਪੈਸੇ ਹੀ ਕੱਢੇ ਹੁੰਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ। ਇਹ ਬਹੁਤ ਮੰਦ ਭਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਂਡ ਪੂਰਾ ਸੰਗਿਆਣ ਲੈਣ। ਸਾਤ ਜਿਹੜੀ ਦਰੰਗਲੇ ਘਟ ਤੋਂ ਘਟ 10 12 ਦੁਕਾਨਾਂ ਤੇ ਚੋਰੀ ਹੋਈ ਹੈ। ਮਤਲਬ ਕਿ ਚੋਰ ਰਾਤ ਨੂੰ ਆਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਹੈ ਜੀ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਿਸ ਦੀ ਇੱਥੇ ਪੈਰ ਨਹੀਂ ਹੈਗਾ ਮੁਰੇ ਮੋਟਰਸਾਈਕਲ ਆਂਦੇ ਆ ਮੈਂ ਤਾਂ ਘੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤ ਦੀ ਤਾਂ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੇਸ ਨਹੀਂ ਹੋਏ ਕੋਈ ਕੁਛ ਨਹੀਂ ਅੱਜ ਫੇਰ ਹੋਈਆਂ ਇਹ ਮੰਗ ਕੀ ਹੋਂ ਚੱਲ ਰਹੀ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਕਿੱਥੇ ਹੋਏ ਦਿਆ ਮਤਲਬ ਕਿ ਸਾਡਾ ਦੱਸਿਆ ਜਾਏ ਕੁਝ ਇਹ ਅਹੀਂ ਕਿਹਦੇ ਸਿਰ ਤੇ ਉੱਤੇ ਕਲਾ ਕਰ ਲਈਆਂ ਨੇ ਇੱਥੇ ਤਿੰਨ ਦਿਨ ਕੋਈ ਨਾ ਫੋਨ ਆਇਆ ਇਹ ਤੇ ਦੁਕਾਨਦਾਰੀ ਟੁੱਟੀ ਦੀ ਐ ਤੇ ਅਮ ਤਿੰਨ ਦਿਨਾਂ ਤੇ ਸ਼ੜਕ ਦਿੱਕ ਤੁ ਕੋਈਦਾ ਤਾਂ ਥਾਲੇ ਟੁੱਟੇ ਦੇ ਸੀ ਸੈਂਟਰ ਲਾ ਵੀ ਤੋੜੇ ਦਾ ਹੀ ਕਿ ਚੀਜ਼ ਨਾ ਕੱਟੇ ਦਾ ਸੀ ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ ਕਾਫੀ ਨੁਕਸਾਨ ਕਾਫੀ ਹੋਇਆ ਦਾ ਕੋ ਪੰਜ ਸੱਤ 10 ਹਜ਼ਾਰ ਨੁਕਸਾਨ ਹੋ ਰਹੀ ਹੈ ਵਿੱਚ ਸੁਭਾ ਸੋ ਚੁਕਿਆ ਦਾ ਵਾ ਤੇ ਬਾਕੀ ਭਾਣਪੂਣ ਗੱਲੇ ਵਿੱਚ ਕੋਈ ਚੁਕੇਦਾ ਬਸ ਪਹਿਲੇ ਵੀ ਕਦੀ ਵੀ ਆ ਚੁਕੇ ਡਰਾ ਹੋਈ ਪਹਿਲੇ ਤੋਂ ਪਹਿਲੇ ਵੀ ਹੋ ਚੱਕੀ ਹੈ ਘਟਨਾ ਕਾਫੀ ਇੱਕੋ ਜਿਹਾ ਮੇਰਾ ਨਾਮ ਬ੍ਰਾਹਮਾ ਦੁਕਾਨ ਦਾ ਨਾਮ ਆ ਪੀ ਆਰ ਬੀ ਸੂਟ ਸ਼ਾਪ ਹੂੰ ਇਧਰ ਅੰਗਰੇਡੀ ਵਿੱਚ ਤੇ ਅਜੀ ਤੇ ਸਵੇਰੇ ਦੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਂ ਟੁੱਟਿਆ ਹੋਇਆ ਸੀ ਜੀ ਤੇ ਗੱਲੇ ਵਿੱਚ 6000 ਰੁਪਏ ਗਾਏ ਸੂਰੇ ਸਿਲੰਡਰ ਭਰਵਾਤੇ ਰੱਖਿਆ ਸੀ ਕਿਸੇ ਦੇ ਸਿਲੰਡਰ ਭਰਵਾ ਲਗੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਏ ਜਿਹੜਾ ਜੀ ਕੀ ਕਰ ਸਕਦੇ ਹਾਂ ਬਾਈ ਨਾਲ ਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕੀ ਦੁਕਾਨਦਾਰੀ ਚ ਜੋ ਕਮਾਣਾ ਉਹ ਨਹੀਂ ਖਾਣਾ ਤੇ ਮੁਸ਼ਕਲ ਹੈ ਜੀ ਬਹੁਤ ਮੁਸ਼ਕਲ ਹੈ ਮੰਗਲ ਨੂੰ ਇਹ ਕਾਰਵਾਈ ਕੀਤੀ ਜਾਏ ਪਤਾ ਲੱਗੇ ਚੋਰਾਂ ਦਾ ਕਿ ਕਿਨੇ ਚੋਰੀ ਕੀਤੀ ਹੈ ਘਟੋ ਘਟ 12 ਦੁਕਾਨਾਂ ਦੇ ਜਿਹਨਾਂ ਤਾਲੇ ਟੁੱਟੇ ਜੇ ਇੱਕ ਰਾਤ 'ਚ ਹੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਹੈ ਤੇ ਇੰਨਾ ਟਾਈਮ ਐ ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਹੈ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਜ਼ਾਰ ਵਾਲਿਆਂ ਨੂੰ ਕਿਹਾ ਗਿਆ ਬੇਨਤੀ ਕੀਤੀ ਹੈਗੇ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ ਕੋਈ ਚੌਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ ਮੇਰੀ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਨਾਲ ਗੱਲ ਦੀ ਐਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ ਤੇ ਉਦਰੀ ਸਾਡੀ ਗਸ਼ਤ ਪਾਰਟੀ ਗਈ ਸੀਗੀ ਤੇ ਇੱਥੇ ਬੰਦੇ ਹੈਗੇ ਨਾ ਇਹ ਤਕਰੀਬਨ ਇਹ ਦੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਨਾ ਗ੍ਰਿਫਤਾਰ ਕਰਾਂਗੇ ਇਹ ਜੀ ਇਹ ਦੁਕਾਨਾਂ ਦੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਰਾਤੀ ਮੈਂ ਜਦੋਂ ਸਾਢੇ 3 ਵਜੇ ਉੱਤੇ ਪੰਜ ਤੋਂ ਛੇ ਦੁਕਾਨਾਂ ਅਸੀਂ ਜਿਹੜੀਆਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਪਰ ਦੋਹਾਂ ਦੁਕਾਨਾਂ ਦੇ ਅੰਦਰ ਐਂਟਰ ਹੋਏ ਨਾ ਇਹ ਤੇ ਉਦਾਂ ਕੋਈ ਐ ਵੀ ਕੈਸ਼ ਦਾ ਕੋਈ ਇਨਾ ਵੱਡਾ ਨੁਕਸਾਨ ਨਹੀਂ ਹੋਇਆ ਕੋਹ ਭਾਂਸੀਗਾ ਕੋਈ ਦੁਕਾਨ ਦੇ ਵਿੱਚ ਉਹ ਲੈ ਗਏ ਨਾ ਹੋਰ ਕੋਈ ਵੱਡਾ ਕੈਸ਼ ਕੁਝ ਨਹੀਂ ਉਹ ਲੈ ਗਏ ਹੈਗੇ